ਸਤਿ ਸ਼੍ਰੀ ਅਕਾਲ ਦੋਸਤੋ, ਰੁੱਖਾਂ, ਫੁੱਲ ਬੂਟਿਆਂ ਅਤੇ ਹੋਰ ਬਹੁਤ ਸਾਰੇ ਵਿਸ਼ਿਆਂ ਉੱਤੇ ਜਾਣਕਾਰੀ ਭਰਪੂਰ ਵੀਡੀਓ ਮੈਂ ਇਸ ਚੈਨਲ ਉੱਤੇ ਪਾਉਂਦਾ ਰਹਿੰਦਾ ਹਾਂ। ਜੇਕਰ ਤੁਸੀਂ ਪਹਿਲੀ ਵਾਰੀ ਮੇਰੇ ਚੈਨਲ ਉੱਤੇ ਆਏ ਹੋ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਤੁਹਾਨੂੰ ਆਉਣ ਵਾਲੀ ਨਵੀਂ ਵੀਡੀਓ ਦੀ ਜਾਣਕਾਰੀ ਮਿਲ ਸਕੇ। ਅੱਜ ਦੀ ਵੀਡੀਓ ਵਿੱਚ ਗੱਲਬਾਤ ਕਰਾਂਗੇ ਨਵੇਂ ਲਗਾਏ ਪੌਦਿਆਂ ਦੇ ਸੁੱਕਣ ਦੇ ਕਾਰਨ ਅਤੇ ਅਜਿਹੇ ਕਾਰਨ ਜਿਨ੍ਹਾਂ ਵੱਲ ਅਸੀਂ ਬਿਲਕੁਲ ਵੀ ਧਿਆਨ ਨਹੀਂ ਦਿੰਦੇ। ਇਸ ਲਈ ਸਾਰੀ ਵੀਡੀਓ ਧਿਆਨ ਨਾਲ ਦੇਖਿਓ। ਦੋਸਤੋ, ਅਸੀਂ ਕਈ ਵਾਰੀ ਨਵਾਂ ਮਹਿੰਗੇ ਮੁੱਲ ਦਾ ਪੌਦਾ ਲਿਆ ਕੇ ਲਗਾਉਂਦੇ ਹਾਂ ਅਤੇ ਉਸ ਦੀ ਹਰ ਤਰ੍ਹਾਂ ਦੀ ਸੇਵਾ ਕਰਨ ਤੋਂ ਬਾਅਦ, ਵਧੀਆ ਖਾਦਾਂ ਅਤੇ ਪਾਣੀ ਪਾਉਣ ਤੋਂ ਬਾਅਦ ਵੀ ਉਹ ਉਹ ਪੌਦਾ ਥੋੜ੍ਹਾ ਵਧਣ ਫੁੱਲਣ ਤੋਂ ਬਾਅਦ ਸੁੱਕ ਜਾਂਦਾ ਹੈ। ਇਹ ਕਿਸੇ ਵੀ ਤਰ੍ਹਾਂ ਦੇ ਪੌਦਿਆਂ ਨਾਲ ਹੋ ਸਕਦਾ ਹੈ, ਚਾਹੇ ਉਹ ਸਜਾਵਟੀ ਪੌਦੇ ਹੋਣ ਜਾਂ ਫਿਰ ਫਲਦਾਰ ਜਾਂ ਫਿਰ ਛਾਂ ਵਾਲੇ। ਅਜਿਹਾ ਕਿਉਂ ਹੁੰਦਾ ਹੈ, ਅੱਜ ਆਪਾਂ ਇਸ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲ, ਉਹਨਾਂ ਪੌਦਿਆਂ ਦਾ ਪਾਣੀ ਬਦਲ ਹੋਣਾ। ਅਸੀਂ ਜਦੋਂ ਵੀ ਕਿਸੇ ਨਰਸਰੀ 'ਚੋਂ ਆਪਣੇ ਰਹਿਣ ਬਸੇਰੇ ਤੋਂ ਦਸ ਤੋਂ ਵੀਹ ਕਿਲੋਮੀਟਰ ਦੂਰ ਜਾ ਕੇ ਪੌਦੇ ਲਿਆਉਂਦੇ ਹਾਂ ਤਾਂ ਉਸ ਨਰਸਰੀ ਵਿੱਚ ਪੌਦੇ ਅੱਗੋਂ ਕਾਫੀ ਦੂਰੋਂ ਆਏ ਹੁੰਦੇ ਹਨ, ਕਿਉਂਕਿ ਕਈ ਵਾਰ ਨਰਸਰੀ ਵਾਲੇ ਪੌਦੇ ਖੁਦ ਤਿਆਰ ਨਹੀਂ ਕਰਦੇ, ਉਹ ਦੂਰੋਂ ਪੌਦੇ ਮੰਗਵਾ ਕੇ ਲਿਆ ਕੇ ਵੇਚਦੇ ਹਨ। ਉਹਨਾਂ ਪੌਦਿਆਂ ਨੂੰ ਜਿਸ ਪੌਣ ਪਾਣੀ ਵਿੱਚ ਪਾਲਿਆ ਹੁੰਦਾ ਹੈ, ਸਾਡੇ ਘਰ ਆਉਣ ਤੋਂ ਬਾਅਦ ਅਜਿਹਾ ਪੌਣ ਪਾਣੀ ਉਹਨਾਂ ਨੂੰ ਨਹੀਂ ਮਿਲਦਾ ਅਤੇ ਉਹਨਾਂ ਦਾ ਪਾਣੀ ਬਦਲਣ ਦੇ ਨਾਲ ਜਦੋਂ ਅਸੀਂ ਉਹਨਾਂ ਨੂੰ ਆਪਣੇ ਇਲਾਕੇ ਦੇ ਪੌਣ ਪਾਣੀ ਵਿੱਚ ਲਗਾਉਂਦੇ ਹਾਂ ਅਤੇ ਅਜਿਹਾ ਖਾਦ ਪਾਣੀ ਪਾਉਂਦੇ ਹਾਂ ਜੋ ਉਸ ਨੂੰ ਪਹਿਲਾਂ ਨਹੀਂ ਵਰਤਿਆ ਗਿਆ, ਤਾਂ ਉਹ ਪੌਦਾ ਮਰ ਜਾਂਦਾ ਹੈ। ਨਵੇਂ ਪੌਦੇ ਸੁੱਕਣ ਦਾ ਇਹ ਸਭ ਤੋਂ ਵੱਡਾ ਕਾਰਨ ਹੈ। ਇਸ ਕਾਰਨ ਹੀ ਜ਼ਿਆਦਾਤਰ ਨਵੇਂ ਲਗਾਏ ਪੌਦੇ ਮਰ ਜਾਂਦੇ ਹਨ। ਇਸ ਸਮੱਸਿਆ ਤੋਂ ਬਚਣ ਲਈ ਇੱਕ ਗੱਲ ਦਾ ਹਮੇਸ਼ਾ ਖਿਆਲ ਰੱਖੋ ਕਿ ਜਿਸ ਨਰਸਰੀ ਤੋਂ ਤੁਸੀਂ ਪੌਦੇ ਲਿਆਉਂਦੇ ਹੋ, ਉਹ ਤੁਹਾਡੇ ਇਲਾਕੇ ਤੋਂ ਜ਼ਿਆਦਾ ਦੂਰ ਨਹੀਂ ਹੋਣੀ ਚਾਹੀਦੀ ਅਤੇ ਨਰਸਰੀ ਵਾਲੇ ਤੋਂ ਵੀ ਇਹ ਜਾਣਕਾਰੀ ਜ਼ਰੂਰ ਲਵੋ ਕਿ ਇਹ ਪੌਦੇ ਤੁਸੀਂ ਆਪਣੇ ਆਪ ਤਿਆਰ ਕੀਤੇ ਹਨ ਜਾਂ ਜ਼ਿਆਦਾ ਦੂਰੋਂ ਲਿਆ ਕੇ ਇੱਥੇ ਰੱਖੇ ਹੋਏ ਹਨ। ਇਸ ਤੋਂ ਇਲਾਵਾ ਜਦੋਂ ਵੀ ਤੁਸੀਂ ਇਸ ਤਰ੍ਹਾਂ ਦਾ ਪੌਦਾ ਕਿਸੇ ਨਰਸਰੀ 'ਚੋਂ ਲਿਆਓ ਜੋ ਸਾਡੇ ਪੌਣ ਪਾਣੀ ਤੋਂ ਕਾਫੀ ਦੂਰ ਤਿਆਰ ਕੀਤਾ ਗਿਆ ਹੋਵੇ, ਤਾਂ ਉਸ ਨੂੰ ਲਿਆਉਣ ਤੋਂ ਬਾਅਦ ਇੱਕ ਤੋਂ ਦੋ ਹਫ਼ਤੇ ਆਪਣੇ ਘਰ ਛਾਵੇਂ ਰੱਖੋ ਅਤੇ ਜੋ ਪਾਣੀ ਤੁਸੀਂ ਉਸ ਨੂੰ ਲਗਾਉਣ ਤੋਂ ਬਾਅਦ ਦੇਣਾ ਹੈ, ਉਹੀ ਪਾਣੀ ਉਸ ਨੂੰ ਪਾਉਂਦੇ ਰਹੋ। ਇਸ ਤਰ੍ਹਾਂ ਤੁਹਾਨੂੰ ਇਹ ਪਤਾ ਲੱਗ ਜਾਵੇਗਾ ਕਿ ਤੁਹਾਡਾ ਪਾਣੀ ਉਸ ਨੂੰ ਮਾਫਿਕ ਆਉਂਦਾ ਹੈ ਕਿ ਨਾ। ਜੇਕਰ ਉਸ ਨੂੰ ਪਾਣੀ ਮਾਫਿਕ ਨਹੀਂ ਆਵੇਗਾ ਤਾਂ ਉਹ ਪੌਦਾ ਸਹੀ ਵਧੇ ਫੁੱਲੇਗਾ ਨਹੀਂ ਅਤੇ ਉੱਥੇ ਹੀ ਸੁੱਕ ਜਾਵੇਗਾ। ਪੌਦੇ ਸੁੱਕਣ ਦਾ ਦੂਜਾ ਕਾਰਨ ਏਅਰ ਲੇਅਰਿੰਗ ਵਿਧੀ ਰਾਹੀਂ ਤਿਆਰ ਕੀਤੇ ਪੌਦੇ ਹਨ, ਕਿਉਂਕਿ ਏਅਰ ਲੇਅਰਿੰਗ ਵਿਧੀ ਰਾਹੀਂ ਤਿਆਰ ਕੀਤੇ ਪੌਦਿਆਂ ਦੀਆਂ ਕਈ ਵਾਰੀ ਜੜ੍ਹਾਂ ਚੰਗੀ ਤਰ੍ਹਾਂ ਵਿਕਸਿਤ ਨਹੀਂ ਹੁੰਦੀਆਂ ਅਤੇ ਉਹਨਾਂ ਨੂੰ ਜਦੋਂ ਅਸੀਂ ਨਰਸਰੀ ਵਿੱਚੋਂ ਲਿਆ ਕੇ ਜ਼ਮੀਨ ਵਿੱਚ ਲਗਾਉਂਦੇ ਹਾਂ ਤਾਂ ਉਹਨਾਂ ਦੀਆਂ ਜੜ੍ਹਾਂ ਵਾਲੀ ਮਿੱਟੀ ਹਿੱਲ ਜਾਂਦੀ ਹੈ ਅਤੇ ਉਹ ਅਕਸਰ ਹੀ ਸੁੱਕ ਜਾਂਦੇ ਹਨ। ਇਸ ਲਈ ਏਅਰ ਲੇਅਰਿੰਗ ਵਾਲੇ ਪੌਦਿਆਂ ਦੀ ਇਹ ਗੱਲ ਧਿਆਨ ਰੱਖੋ ਕਿ ਉਹ ਵਧੀਆ ਵੱਧ ਫੁੱਲ ਰਿਹਾ ਹੋਵੇ ਅਤੇ ਉਸ ਦੀਆਂ ਜੜ੍ਹਾਂ ਚੰਗੀ ਤਰ੍ਹਾਂ ਵਿਕਸਿਤ ਹੋਈਆਂ ਹੋਣ।
ਤਾਂ ਫਿਰ ਇਹਨਾਂ ਪੌਦਿਆਂ ਵਿੱਚ ਵੀ ਸੁੱਕਣ ਦੀ ਸਮੱਸਿਆ ਆ ਸਕਦੀ ਹੈ। ਇਸ ਤੋਂ ਬਾਅਦ ਅਗਲਾ ਕਾਰਨ ਪੌਦੇ ਨੂੰ ਲਗਾਉਣ ਦਾ ਢੰਗ ਹੈ। ਕਈ ਵਾਰੀ ਜਦੋਂ ਅਸੀਂ ਨਵਾਂ ਪੌਦਾ ਨਰਸਰੀ ਵਿੱਚੋਂ ਲਿਆਉਂਦੇ ਹਾਂ ਤਾਂ ਉਹ ਉੱਥੇ ਸੰਘਣੇ ਰੱਖੇ ਹੋਏ ਹੁੰਦੇ ਹਨ ਅਤੇ ਕਾਫੀ ਲੰਮੀ ਗਰੋਥ ਕਰ ਦਿੰਦੇ ਹਨ। ਉਸ ਨੂੰ ਸਹਾਰਾ ਲਗਾਉਣ ਦੀ ਬਜਾਏ ਅਸੀਂ ਇਹ ਸੋਚਦੇ ਹਾਂ ਕਿ ਇਸ ਪੌਦੇ ਨੂੰ ਜੇਕਰ ਅਸੀਂ ਡੂੰਘਾਈ ਵਿੱਚ ਦੱਬ ਦੇਵਾਂਗੇ ਤਾਂ ਇਹ ਆਪਣੇ ਆਪ ਆਪਣੇ ਸਹਾਰੇ 'ਤੇ ਖੜ੍ਹਾ ਹੋ ਜਾਵੇਗਾ, ਪਰ ਅਜਿਹਾ ਨਹੀਂ ਹੁੰਦਾ। ਉਸ ਦਾ ਜੋ ਤਣਾ ਅਸੀਂ ਲਿਫਾਫੇ ਵਾਲੀ ਮਿੱਟੀ ਤੋਂ ਉੱਪਰ ਜ਼ਿਆਦਾ ਮਿੱਟੀ ਵਿੱਚ ਦੱਬ ਦਿੰਦੇ ਹਾਂ, ਉੱਥੇ ਕੋਈ ਨਾ ਕੋਈ ਫੰਗਸ ਹਮਲਾ ਕਰਦੀ ਹੈ ਅਤੇ ਉੱਥੋਂ ਉਹ ਤਣਾ ਸੁੱਕ ਕੇ ਗਲ ਜਾਂਦਾ ਹੈ, ਜਿਸ ਕਾਰਨ ਉਹ ਪੌਦਾ ਮਰ ਜਾਂਦਾ ਹੈ। ਇਹਨਾਂ ਕਾਰਨਾਂ ਤੋਂ ਇਲਾਵਾ ਇੱਕ ਹੋਰ ਜ਼ਰੂਰੀ ਗੱਲ ਦਾ ਵੀ ਧਿਆਨ ਰੱਖੋ ਕਿ ਤੁਸੀਂ ਆਪਣੇ ਇਲਾਕੇ ਦੇ ਹਿਸਾਬ ਨਾਲ ਹੀ ਫਲਦਾਰ ਜਾਂ ਫਿਰ ਛਾਂਦਾਰ ਜਾਂ ਸਜਾਵਟੀ ਪੌਦੇ ਲਗਾਓ, ਜੋ ਤੁਹਾਡੇ ਇਲਾਕੇ ਵਿੱਚ ਵਧੀਆ ਵੱਧ ਫੁੱਲ ਸਕਦੇ ਹਨ। ਕਈ ਵਾਰ ਅਸੀਂ ਆਪਣੇ ਇਲਾਕੇ ਦੇ ਪੌਣ ਪਾਣੀ ਦੇ ਉਲਟ ਪੌਦੇ ਲਗਾ ਲੈਂਦੇ ਹਾਂ। ਉਹ ਪੌਦੇ ਸਜਾਵਟੀ, ਛਾਂਦਾਰ ਚਾਹੇ ਫਲਦਾਰ ਹੋਣ, ਜਿਵੇਂ ਬਦਾਮਾਂ ਅਤੇ ਸੇਬਾਂ ਦੇ ਪੌਦੇ ਲਗਾਉਣ 'ਤੇ ਉਹ ਅਕਸਰ ਹੀ ਮਰ ਜਾਂਦੇ ਹਨ, ਕਿਉਂਕਿ ਉਹ ਬਹੁਤ ਜ਼ਿਆਦਾ ਸਾਂਭ ਸੰਭਾਲ ਮੰਗਦੇ ਹਨ ਅਤੇ ਸਾਡੇ ਇਲਾਕੇ ਦਾ ਮੌਸਮ ਉਹਨਾਂ ਦੇ ਅਨੁਕੂਲ ਨਹੀਂ ਹੁੰਦਾ। ਇਸ ਲਈ ਕਦੇ ਵੀ ਅਜਿਹੇ ਪੌਦੇ ਨਾ ਲਗਾਓ ਜੋ ਸਾਡੇ ਮੌਸਮ ਵਿੱਚ ਫਿੱਟ ਨਾ ਹੋਣ। ਹਮੇਸ਼ਾ ਆਪਣੇ ਲੋਕਲ ਪੈਦਾ ਹੋਣ ਵਾਲੇ ਫਲਦਾਰ, ਸਜਾਵਟੀ ਅਤੇ ਛਾਂ ਵਾਲੇ ਪੌਦੇ ਹੀ ਲਗਾਓ।
ਇਹਨਾਂ ਪੌਦਿਆਂ 'ਤੇ ਤੁਹਾਡੀ ਮਿਹਨਤ ਵੀ ਘੱਟ ਲੱਗੇਗੀ ਅਤੇ ਇਹ ਛੇਤੀ ਤਿਆਰ ਹੋ ਜਾਣਗੇ। ਇਸ ਤੋਂ ਇਲਾਵਾ ਪੌਦਿਆਂ ਦੇ ਸੁੱਕਣ ਦਾ ਸਭ ਤੋਂ ਵੱਡਾ ਕਾਰਨ ਉਹਨਾਂ ਨੂੰ ਲਗਾਉਣ ਦਾ ਸਮਾਂ ਹੈ। ਸਾਲ ਵਿੱਚ ਦੋ ਵਾਰ ਅਸੀਂ ਹਰ ਤਰ੍ਹਾਂ ਦੇ ਪੌਦੇ ਲਗਾ ਸਕਦੇ ਹਾਂ। ਪਹਿਲਾ ਅੱਧ ਜਨਵਰੀ ਤੋਂ ਮਾਰਚ ਤੱਕ ਅਤੇ ਦੂਸਰਾ ਜੁਲਾਈ ਅਗਸਤ ਵਿੱਚ। ਅੱਧ ਜਨਵਰੀ ਤੋਂ ਮਾਰਚ ਤੱਕ ਪਤਝੜੀ ਪੌਦੇ ਲਗਾਉਣ ਲਈ ਵਧੀਆ ਸਮਾਂ ਹੈ, ਕਿਉਂਕਿ ਇਹਨਾਂ ਦਾ ਨਵਾਂ ਫੁਟਾਰਾ ਸ਼ੁਰੂ ਹੁੰਦਾ ਹੈ। ਇਸ ਸਮੇਂ ਅਸੀਂ ਇਹਨਾਂ ਪੌਦਿਆਂ ਨੂੰ ਲਗਾ ਸਕਦੇ ਹਾਂ, ਇਹਨਾਂ ਵਿੱਚ ਜ਼ਿਆਦਾ ਕਾਮਯਾਬੀ ਮਿਲਦੀ ਹੈ। ਪਰ ਅੱਧ ਜਨਵਰੀ ਤੋਂ ਮਾਰਚ ਤੱਕ ਦੇ ਸਮੇਂ ਵਿੱਚ ਵੀ ਪੌਦੇ ਉਸ ਥਾਂ 'ਤੇ ਲਗਾਉਣੇ ਚਾਹੀਦੇ ਹਨ ਜਿੱਥੇ ਪਾਣੀ ਦਾ ਪ੍ਰਬੰਧ ਵਧੀਆ ਹੋਵੇ, ਜਿੱਥੇ ਅਸੀਂ ਉਹਨਾਂ ਨੂੰ ਲੋੜ ਪੈਣ 'ਤੇ ਹਰ ਰੋਜ਼ ਜਾਂ ਫਿਰ ਦੂਜੇ ਤੀਜੇ ਦਿਨ ਪਾਣੀ ਦੇ ਸਕੀਏ, ਕਿਉਂਕਿ ਮਾਰਚ ਤੋਂ ਬਾਅਦ ਗਰਮੀ ਸ਼ੁਰੂ ਹੋ ਜਾਂਦੀ ਹੈ ਅਤੇ ਇਹਨਾਂ ਪੌਦਿਆਂ ਦਾ ਨੁਕਸਾਨ ਹੋ ਸਕਦਾ ਹੈ। ਦੂਸਰੀ ਵਾਰ ਪੌਦੇ ਲਗਾਉਣ ਦਾ ਸਮਾਂ ਜੁਲਾਈ ਅਗਸਤ ਹੈ। ਇਸ ਸਮੇਂ ਵਿੱਚ ਅਸੀਂ ਹਰ ਥਾਂ 'ਤੇ ਪੌਦੇ ਲਗਾ ਸਕਦੇ ਹਾਂ ਜਿੱਥੇ ਪਾਣੀ ਬਹੁਤ ਘੱਟ ਪਹੁੰਚਦਾ ਹੈ ਜਾਂ ਫਿਰ ਪਾਣੀ ਦੀ ਘਾਟ ਵਾਲੀ ਥਾਂ 'ਤੇ ਵੀ ਇਸ ਸਮੇਂ ਪੌਦੇ ਲਗਾਉਣ ਲਈ ਸਮਾਂ ਢੁਕਵਾਂ ਹੈ, ਕਿਉਂਕਿ ਜੁਲਾਈ ਅਗਸਤ ਵਿੱਚ ਬਰਸਾਤਾਂ ਸ਼ੁਰੂ ਹੋ ਜਾਂਦੀਆਂ ਹਨ ਅਤੇ ਅੱਗੇ ਵੀ ਮੌਸਮ ਠੰਡਾ ਆ ਜਾਂਦਾ ਹੈ। ਸੋ ਦੋਸਤੋ, ਇਹ ਸੀ ਕੁਝ ਕਾਰਨ ਜਿਨ੍ਹਾਂ ਕਰਕੇ ਸਾਡੇ ਪੌਦੇ ਸੁੱਕ ਜਾਂਦੇ ਹਨ। ਇਹਨਾਂ ਗੱਲਾਂ ਦਾ ਧਿਆਨ ਰੱਖ ਕੇ ਅਸੀਂ ਪੌਦਿਆਂ ਨੂੰ ਮਰਨ ਤੋਂ ਬਚਾ ਸਕਦੇ ਹਾਂ। ਇਹ ਜਾਣਕਾਰੀ ਜੇਕਰ ਤੁਹਾਨੂੰ ਵਧੀਆ ਲੱਗੀ ਤਾਂ ਇਸ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਕੋਈ ਵੀ ਨਵੇਂ ਲਗਾਏ ਪੌਦੇ ਸੁੱਕਣ ਤੋਂ ਬਚ ਸਕਣ ਅਤੇ ਅਜਿਹੀ ਹੋਰ ਵਧੀਆ ਜਾਣਕਾਰੀ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।